ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤਿੰਨ ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਤਿੰਨ ਕੁੰਡੇ ਆਪਣੇ ਡਿਜ਼ਾਈਨ ਦੇ ਆ, ਇੱਕ ਕੁੰਡਾ ਆਪਣਾ ਉਧਰ ਉਲਟਾ ਬਣੂਗਾ ਸਿੱਧੇ ਪਾਸੇ। ਤੇ ਡਿਜ਼ਾਈਨ ਆਪਾਂ ਇਹ ਬਣਾਈ ਜਾਂਦੇ ਸੀ ਇੱਥੇ, ਤੇ ਆਪਾਂ ਨਾ ਇਸੇ ਤੇ ਦੱਸ ਦਿੰਨੇ ਆ, ਕਿਉਂਕਿ ਥੋੜ੍ਹੀ ਜਿਹੀ ਤਬੀਅਤ ਖਰਾਬ ਹੋਣੇ ਕਰਕੇ ਥੋੜ੍ਹਾ ਜਿਹਾ ਨਾ ਬਣਦਾ ਨੀਗਾ। ਤੇ ਆਪਣੀ ਸਿਚੁਏਸ਼ਨ ਨੂੰ ਸਮਝਦੇ ਹੋਏ ਤੁਸੀਂ ਜ਼ਰੂਰ ਵੀਡੀਓ ਪੂਰੀ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਜਿਨ੍ਹਾਂ ਨੇ ਮੇਰੇ ਚੈਨਲ ਨੂੰ subscribe ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ ਬਣਾਉਣਾ। ਡਿਜ਼ਾਈਨ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਤੇ ਚਲੋ ਜੀ, ਆਪਾਂ ਚੱਲਦੇ ਹਾਂ ਸਿੱਧੇ ਪਾਸੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਹੁਣ ਆਪਣੇ ਜਿਹੜੇ ਦੋ ਕੁੰਡੇ ਆ, ਇਹਨਾਂ ਦੇ ਇੱਥੋਂ ਦੀ ਆਪਾਂ ਸਿਲਾਈ ਪਾਵਾਂਗੇ ਤੇ ਆਪਾਂ ਇੱਕ ਆਪਣਾ ਬਣਾ ਲਵਾਂਗੇ ਕੁੰਡਾ। ਵਲ ਪਾ ਕੇ ਦੋ ਕੁੰਡਿਆਂ ਨੂੰ ਆਪਾਂ ਇਕੱਠੇ ਬਣਾ ਦੇਵਾਂਗੇ, ਦੋਵਾਂ ਦੇ ਇੱਕ ਕਰ ਦੇਵਾਂਗੇ। ਲਾਸਟ ਵਾਲਾ ਕੁੰਡਾ ਫਿਰ ਆਪਾਂ ਸਿੱਧਾ ਬਣਾ ਲਾਂਗੇ। ਫਿਰ ਇੱਕ ਕੁੰਡਾ ਉਲਟਾ ਜਾਂ ਦੋ ਕੁੰਡਿਆਂ ਦੇ ਇੱਥੋਂ ਦੀ ਸਿਲਾਈ ਪਾਵਾਂਗੇ। ਆਪਾਂ ਇੱਕ ਕੁੰਡਾ ਬਣਾ ਲਿਆ ਜੀ ਤੇ ਵਲ ਪਾ ਕੇ ਦੋ ਕੁੰਡੇ ਆ ਜਿਹੜੇ ਆਪਣੇ, ਇਹਨਾਂ ਨੂੰ ਆਪਾਂ ਇਕੱਠੇ ਬਣਾ ਦਾਂਗੇ, ਦੋਵਾਂ ਦੇ ਇੱਕ ਕਰ ਦਾਂਗੇ। ਇੱਕ ਕੁੰਡਾ ਸਿੱਧਾ ਬਣਾ ਲਵਾਂਗੇ। ਆਪਣੇ ਕੋਲ ਤਿੰਨ ਕੁੰਡੇ ਸੀ ਤੇ ਤਿੰਨ ਤੋਂ ਆਪਣੇ ਕੋਲੇ ਬਣ ਗਿਆ ਜੀ ਚਾਰ। ਫਿਰ ਇੱਕ ਕੁੰਡਾ ਉਲਟਾ, ਅਗਲੇ ਦੋ ਕੁੰਡਿਆਂ ਦੇ ਪਿੱਛੋਂ ਦੀ ਸਿਲਾਈ ਪਾ ਕੇ ਇੱਕ ਕੁੰਡਾ ਬਣਾਵਾਂਗੇ। ਸਿਲਾਈ ਤੇ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਵਾਂਗੇ। ਦੋਵਾਂ ਦਾ ਇੱਕ ਬਣਾ ਲਿਆ, ਅਗਲਾ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ। ਲਾਸਟ ਵਾਲਾ ਕੁੰਡਾ, ਆਹ ਸੌਰੀ, ਇੱਕ ਕੁੰਡਾ ਉਲਟਾ, ਲਾਸਟ ਵਾਲਾ ਸਿੱਧਾ। ਹੁਣ ਆਪਾਂ ਆ ਗਏ ਉਲਟੀ ਸਾਈਡ, ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ। ਹੁਣ ਆਪਣੇ ਕੋਲੇ ਇਹਨੂੰ ਛੱਡ ਕੇ ਕੁੰਡੇ ਨੂੰ ਚਾਰ ਕੁੰਡੇ ਬਣ ਗਏ ਜੀ। ਆਪਣੇ ਕੋਲੇ ਸੀਗੇ ਤਿੰਨ ਕੁੰਡੇ ਤੇ ਹੁਣ ਆਪਾਂ ਜਿਹੜੇ ਦੋ ਕੁੰਡੇ ਆ, ਇਹਨਾਂ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਆਪਾਂ ਇਕੱਲੇ ਇਕੱਲੇ ਬਣਾ ਲਵਾਂਗੇ ਉਲਟੇ। ਆਪਣੇ ਕੋਲੇ ਤਿੰਨ ਕੁੰਡੇ ਹੋ ਗਏ ਜੀ। ਇੱਕ ਕੁੰਡਾ ਆਪਣਾ ਹੋ ਗਿਆ, ਤਿੰਨ ਕੁੰਡੇ ਆਹ ਵਾਲੇ ਹੋ ਗਏ, ਚਾਰ ਕੁੰਡੇ ਹੋ ਗਏ। ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ। ਆਹ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਵਾਂਗੇ ਉਲਟੀ ਸਾਈਡ।
ਤੇ ਦੋ ਕੁੰਡੇ ਆਪਾਂ ਉਲਟੇ ਬੁਣ ਲਾਂਗੇ। ਫਿਰ ਇੱਕ ਕੁੰਡਾ ਸਿੱਧਾ, ਅਗਲੇ ਦੋ ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਆਹ ਵਾਲੇ ਦੋ ਕੁੰਡੇ ਜਿਹੜੇ ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਉਲਟਾ ਬਣਾ ਲਵਾਂਗੇ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਹੁਣ ਆਪਾਂ ਆ ਗਏ ਸਿੱਧੀ ਸਾਈਡ। ਫਿਰ ਸਿੱਧੀ ਸਾਈਡ ਹੁਣ ਆਪਾਂ ਆਪਣੇ ਜਿਹੜੇ ਕੁੰਡੇ ਹੈਗੇ ਇਹਨਾਂ ਨੂੰ ਇੱਕ ਕੁੰਡਾ ਉਤਾਰਿਆ ਆਪਾਂ, ਇੱਕ ਕੁੰਡਾ ਉਲਟਾ ਬਣਾਇਆ, ਤਿੰਨ ਕੁੰਡੇ ਆਪਾਂ ਬਣਾਵਾਂਗੇ ਜੀ ਸਿੱਧੇ। ਹਾਲੇ ਆਪਣਾ ਡਿਜ਼ਾਈਨ ਇੱਥੇ ਹੀ ਨਹੀਂ ਖਤਮ ਹੁੰਦਾ ਜੀ, ਅੱਗੇ ਡਿਜ਼ਾਈਨ ਬਣੂਗਾ, ਆਪਾਂ ਉਹ ਵੀ ਤੁਹਾਨੂੰ ਦੱਸਾਂਗੇ, ਦੱਸਦੇ ਹਾਂ ਆਹ ਸਿਲਾਈ ਬਣਾ ਕੇ। ਤੇ ਜ਼ਰੂਰ ਵੀਡੀਓ ਨਾਲ ਬਣੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਜ਼ਰੂਰ ਕਰ ਦਿਓ ਜੀ ਤੇ ਆਪਣੇ ਚੈਨਲ ਨੂੰ ਕਰੋ ਜੀ ਸਪੋਰਟ ਵੱਧ ਤੋਂ ਵੱਧ, ਦਿਲ ਖੋਲ੍ਹ ਕੇ ਜੀ। ਇਹ ਦੇਖੋ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣ ਗਿਆ। ਹੁਣ ਆਪਾਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਇਹ ਬਣਾਵਾਂਗੇ। ਇੱਕ ਕੁੰਡਾ ਆਪਾਂ ਤਾਰਾਂਗੇ, ਇੱਕ ਕੁੰਡਾ ਬਣਾਵਾਂਗੇ ਆਪਾਂ ਸਿੱਧਾ। ਹੁਣ ਧਾਗਾ ਆਪਣੇ ਵੱਲ ਕਰਾਂਗੇ ਤੇ ਜਿਹੜੇ ਆਪਣੇ ਆਹ ਦੋ ਕੁੰਡੇ ਆ ਇੱਥੋਂ ਦੀ ਸਿਲਾਈ ਇਸ ਤਰ੍ਹਾਂ ਪਾਵਾਂਗੇ। ਆਹ ਦੇਖੋ ਜੀ, ਤੇ ਆਪਾਂ ਇੱਕ ਕੁੰਡਾ ਬਣਾ ਲਵਾਂਗੇ ਤੇ ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਬਣਾ ਦੇਵਾਂਗੇ। ਅਗਲਾ ਕੁੰਡਾ ਆਪਾਂ ਇਕੱਲਾ ਉਲਟਾ ਬਣਾ ਲਵਾਂਗੇ। ਆਪਣੇ ਕੋਲ ਫੇਰ ਚਾਰ ਕੁੰਡੇ ਬਣ ਗਏ। ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਥੋਂ ਦੀ ਸਿਲਾਈ ਪਾਵਾਂਗੇ। ਸੌਰੀ, ਧਾਗਾ ਆਪਣੇ ਵੱਲ ਕਰਕੇ ਇੱਥੋਂ ਦੀ ਸਿਲਾਈ ਪਾਵਾਂਗੇ ਤਾਂ ਇੱਕ ਲੋਪ ਇਸ ਤਰ੍ਹਾਂ ਬਣਾ ਲਵਾਂਗੇ। ਫਿਰ ਵਲ ਪਾ ਕੇ ਬਣਾਉਣਾ ਉਵੇਂ ਆਪਾਂ ਜਿਵੇਂ ਸਿੱਧੇ ਪਾਸੇ ਸਿੱਧੀ ਸਿਲਾਈ ਬਣਾਈ ਸੀ। ਦੋਵਾਂ ਦਾ ਇੱਕ ਕਰਤਾ, ਅਗਲਾ ਕੁੰਡਾ ਉਲਟਾ ਸਿੰਗਲ ਬਣਾ ਲਵਾਂਗੇ, ਇੱਕ ਕੁੰਡਾ ਸਿੱਧਾ। ਦੇਖੋ ਜੀ, ਆਪਾਂ ਸਿੱਧੇ ਪਾਸੇ ਤਾਂ ਇਸ ਤਰ੍ਹਾਂ ਸਿਲਾਈ ਪਾਉਣੀ ਆ, ਤਾਂ ਸਿੱਧੇ ਪਾਸੇ ਆਪਾਂ ਇਹ ਕੁੰਡਾ ਬਣਾ ਲਵਾਂਗੇ। ਵਲ ਪਾ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ, ਇੱਕ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ, ਇੱਕ ਕੁੰਡਾ ਸਿੱਧਾ ਤੇ ਇੱਕ ਉਲਟਾ। ਹੁਣ ਆਪਾਂ ਆ ਗਏ ਸਿੱਧੀ ਸਾਈਡ, ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਉਲਟਾ, ਹੁਣ ਆਪਣੇ ਕੋਲੇ 4 ਕੁੰਡੇ ਹੋ ਗਏ ਤੇ ਹੁਣ ਆਪਾਂ ਆਹ ਕੁੰਡਾ ਉਲਟਾਵਾਂਗੇ ਇਸ ਤਰ੍ਹਾਂ ਤੇ ਅਗਲਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ ਸਿੱਧੀ ਸਾਈਡ। ਆਹ ਵਾਲੇ ਕੁੰਡੇ ਆਪਾਂ ਫਿਰ ਸਿੱਧੇ ਬਣਾ ਲਵਾਂਗੇ। ਇਹਨੂੰ ਇਸ ਤਰ੍ਹਾਂ ਉਲਟਾ ਲਵਾਂਗੇ ਕੁੰਡੇ ਨੂੰ ਤੇ ਇਸ ਕੁੰਡੇ ਦੇ ਨਾਲ ਲੈ ਕੇ ਦੋਵਾਂ ਦਾ ਇੱਕ ਕਰ ਦਾਂਗੇ। ਦੋ ਕੁੰਡੇ ਆਪਾਂ ਸਿੱਧੇ ਬਣਾ ਲਵਾਂਗੇ, ਇੱਕ ਕੁੰਡਾ ਉਲਟਾ, ਆਹ ਕੁੰਡਾ ਫਿਰ ਇਸ ਤਰ੍ਹਾਂ ਉਲਟਾਵਾਂਗੇ, ਅਗਲਾ ਕੁੰਡਾ ਨਾਲ ਲੈ ਕੇ ਦੋਵਾਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਵਾਲੇ ਕੁੰਡੇ ਆਪਾਂ ਸਿੰਗਲ ਸਿੰਗਲ ਸਿੱਧੇ ਬਣਾ ਲਵਾਂਗੇ। ਇੱਕ ਕੁੰਡਾ ਉਲਟਾ ਤੇ ਇੱਕ ਸਿੱਧਾ। ਹੁਣ ਆਪਾਂ ਆ ਗਏ ਜੀ ਉਲਟੀ ਸਾਈਡ। ਉਲਟੀ ਸਾਈਡ ਆਪਾਂ ਇੱਕ ਕੁੰਡਾ ਤਾਰਿਆ, ਇੱਕ ਕੁੰਡਾ ਸਿੱਧਾ, ਤਿੰਨ ਕੁੰਡੇ ਉਲਟੇ। ਲਓ ਜੀ, ਆਪਣਾ ਇਸ ਤਰ੍ਹਾਂ ਡਿਜ਼ਾਈਨ ਬਣਦਾ ਇਹ। ਫਿਰ ਕਿੰਨਾ ਸੋਹਣਾ ਲੱਗਦਾ, ਸਿੱਧੀਆਂ ਸਿੱਧੀਆਂ ਵੇਲਾਂ ਬਣਦੀਆਂ। ਸਿੱਧੀਆਂ ਨਹੀਂ ਬਣਦੀਆਂ, ਊਂ ਤਾਂ ਸਿੱਧੀਆਂ ਵੀ ਬਣਦੀਆਂ ਜੀ। ਤੇ ਇਸ ਤਰ੍ਹਾਂ ਇੱਕ ਕਾਂਟੀ ਐ ਨੂੰ ਬਣ ਜਾਂਦੀ, ਇੱਕ ਇੱਧਰ ਨੂੰ, ਇੱਕ ਇੱਧਰ ਨੂੰ, ਇਸ ਤਰ੍ਹਾਂ ਕਰਕੇ ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਕਿਸੇ ਵੀ ਰੰਗ 'ਚ ਪਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਆਪਾਂ ਦੋ ਸਲਾਈਆਂ ਨੀਚੇ ਸਿੱਧੀਆਂ ਪਾਈਆਂ ਸੀ, ਆਹ ਵਾਲੇ ਡਿਜ਼ਾਈਨ 'ਤੇ ਪਾਈਆਂ ਦੋ ਸਲਾਈਆਂ, ਦੋ ਹੀ ਹੈ 'ਤੇ ਪਈਆਂ ਚਾਰ, ਤੇ ਪੰਜ ਸਲਾਈਆਂ 'ਚ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਜੀ। ਹੁਣ ਛੇਵੀਂ ਸਿਲਾਈ 'ਚ ਆਪਣਾ ਫਿਰ ਆਹ ਸਿੱਧਾ ਡਿਜ਼ਾਈਨ ਚੱਲ ਪਊਗਾ ਆਹ ਵਾਲਾ। ਛੇਵੀਂ ਕਹਿ ਦਿਓ ਭਾਵੇਂ ਆਪਾਂ ਪਹਿਲੀ ਸਿਲਾਈ ਤੋਂ ਲੈ ਲਈਏ ਜੀ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਕੋਟੀ, ਸਵੈਟਰ, ਜੈਕਟ। ਤੁਸੀਂ ਐਂ ਨਾ ਆਖਿਓ ਵੀ ਇਸੇ 'ਤੇ ਐਂ ਦੱਸਤਾ ਜੀ, ਐਂ ਵੀ ਆਪਾਂ ਨੂੰ ਸਮਝ ਆਉਣੀ ਚਾਹੀਦੀ ਹੈ, ਡਿਜ਼ਾਈਨ ਸੋਹਣਾ ਹੋਣਾ ਚਾਹੀਦਾ। ਅਤੇ ਬਾਕੀ ਕੋਈ ਨਹੀਂ ਆ, ਉਹ ਵੀ ਅੱਡ ਅੱਡ ਆਪਾਂ ਨੂੰ ਉਹ ਵੀ ਚਲੋ ਬਣਾ ਲੈਂਦੇ ਹਾਂ ਆਪਾਂ। ਮੈਂ ਬਹੁਤ ਉਹ ਜ਼ਿਆਦਾਤਰ ਉਹੀ ਬਣਾਉਂਦੀ ਹਾਂ, ਪਰ ਹੁਣ ਥੋੜ੍ਹਾ ਜਿਹਾ ਨਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਹੁੰਦੀ ਹਾਂ ਕਿ ਮੇਰੀ ਤਬੀਅਤ ਥੋੜ੍ਹੀ ਜਿਹੀ ਸਹੀ ਨਹੀਂ ਹੈਗੀ, ਅਤੇ ਆਪਾਂ ਕਹਿੰਦੇ ਚਲੋ ਵੀ ਆਪਣੇ ਭੈਣ ਭਰਾ ਹੈ ਤਾਂ ਚਲੋ ਕੋਈ ਗੱਲ ਨਹੀਂ। ਅਤੇ ਇਹ ਵੀ ਆਪਾਂ ਨੂੰ ਸਮਝ ਤਾਂ ਆ ਹੀ ਜਾਂਦਾ ਜੀ, ਡਿਜ਼ਾਈਨ ਆਪਾਂ ਨੂੰ ਸਮਝ ਆਉਣਾ ਚਾਹੀਦਾ।
ਤੇ ਚਲੋ ਜੀ, ਜ਼ਰੂਰ ਟਰਾਈ ਕਰਿਓ। ਤੇ ਮੈਂ ਫਿਰ ਤੋਂ ਤੁਹਾਨੂੰ ਕਹਿੰਦੀ ਹਾਂ ਕਿ ਆਪਣੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਵੱਧ ਤੋਂ ਵੱਧ ਕਰ ਦਿਓ ਜੀ, ਦਿਲ ਖੋਲ੍ਹ ਕੇ। ਐਵੇਂ ਕੰਜੂਸੀ ਨਾ ਕਰਿਆ ਕਰੋ, ਕੋਈ ਗੱਲ ਨਹੀਂ। ਬਹੁਤ ਵੱਡੇ ਵੱਡੇ ਦਿਲ ਰੱਖੀਦੇ ਹੁੰਦੇ ਆ ਜੀ ਲਾਈਕ ਤੇ ਸ਼ੇਅਰ ਕਰਨ ਵਾਸਤੇ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਆਪਾਂ ਨੂੰ ਵਧੀਆ ਸੋਹਣਾ ਜਿਹਾ ਕਮੈਂਟ ਵੀ ਕਰ ਦਿਓ ਜੀ। ਆਪਾਂ ਨੂੰ ਬਹੁਤ ਸੋਹਣੇ ਸੋਹਣੇ ਵਧੀਆ ਕਮੈਂਟ ਆਉਂਦੇ ਆ ਤੇ ਬਹੁਤ ਮਨ ਖੁਸ਼ ਹੁੰਦਾ। ਤੇ ਅੱਗੇ ਵੀ ਤੁਸੀਂ ਇਸੇ ਤਰ੍ਹਾਂ ਦੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਤੇ ਚਲੋ ਜੀ, ਮੈਂ ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।